Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੀਆਂ ਗੱਲਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੀਵਨ ਵਿੱਚ ਕਦੇ ਵੀ ਨਿਰਾਸ਼ ਨਾ ਹੋਣਾ ਕਿ ਪਤਾ ਨਹੀਂ ਕੱਲ੍ਹ ਕੀ ਹੋਵੇਗਾ। ਜਿਸ ਦੀ ਤੁਹਾਨੂੰ ਉਡੀਕ ਹੈ ਵਰ੍ਹਿਆਂ ਤੋਂ, ਉਹੀ ਹੋਵੇਗਾ। ਸਮਝਦਾਰ ਵਿਅਕਤੀ ਜਦੋਂ ਸੰਬੰਧ ਨਿਭਾਉਣਾ ਛੱਡ ਬੰਦ ਕਰ ਦੇਵੇ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਉਸ ਦੇ ਆਤਮ ਸਨਮਾਨ ਨੂੰ ਕਿਤੇ ਨਾ ਕਿਤੇ ਠੇਸ ਜ਼ਰੂਰ ਪਹੁੰਚੀ ਹੈ। ਵਿਅਕਤੀ ਜੋ ਚਾਹੇ ਬਣ ਸਕਦਾ ਹੈ, ਜੇਕਰ ਉਹ ਧਿਆਨ ਲਗਾ ਕੇ ਇੱਕੋ ਚੀਜ਼ ਦਾ ਚਿੰਤਨ ਕਰੇ ਅਤੇ ਉਸ ਦੇ ਲਈ ਲਗਾਤਾਰ ਮਿਹਨਤ ਕਰੇ। ਆਪਣੀਆਂ ਅਰਦਾਸਾਂ ਅਤੇ ਆਪਣੇ ਕਰਮਾਂ ਉੱਪਰ ਹਮੇਸ਼ਾ ਵਿਸ਼ਵਾਸ ਰੱਖੋ। ਤੁਹਾਨੂੰ ਉਹ ਸਭ ਦੇਵੇਗਾ ਅਤੇ ਹਰ ਹਾਲ ਵਿੱਚ ਜੋ ਤੁਹਾਡਾ ਹੈ। ਜੇਕਰ ਇਕੱਲਾਪਨ ਹੈ ਤਾਂ ਉਸ ਨੂੰ ਇੱਕ ਵਰਦਾਨ ਸਮਝੋ, ਕਿਉਂਕਿ ਪਰਮਾਤਮਾ ਨੇ ਤੁਹਾਨੂੰ ਆਪਣੇ ਆਪ ਵਿੱਚ ਸੁਧਾਰ ਲਿਆਉਣ ਦਾ ਥੋੜ੍ਹਾ ਜ਼ਿਆਦਾ ਸਮਾਂ ਦੇ ਦਿੱਤਾ ਹੈ। ਤੁਸੀਂ ਖੁਦ ਨੂੰ ਕਮਜ਼ੋਰ ਮੰਨਿਆ ਹੋਇਆ ਹੈ, ਨਹੀਂ ਤਾਂ ਤੁਸੀਂ ਜੋ ਕਰ ਸਕਦੇ ਹੋ ਉਹ ਕੋਈ ਦੂਸਰਾ ਨਹੀਂ ਕਰ ਸਕਦਾ। ਸੁਪਨਾ ਇੱਕ ਵੇਖੋਗੇ, ਹਜ਼ਾਰ ਮੁਸ਼ਕਲਾਂ ਆਉਣਗੀਆਂ, ਪਰ ਉਹ ਨਜ਼ਾਰਾ ਬਹੁਤ ਸੋਹਣਾ ਹੋਵੇਗਾ ਜਦੋਂ ਤੁਹਾਡੀ ਕਾਮਯਾਬੀ ਸ਼ੋਰ ਮਚਾਏਗੀ। ਸਹਾਰੇ ਇਨਸਾਨ ਨੂੰ ਖੋਖਲਾ ਕਰ ਕਰ ਦਿੰਦੇ ਨੇ ਅਤੇ ਉਮੀਦਾਂ ਕਮਜ਼ੋਰ ਕਰ ਦਿੰਦੀਆਂ ਨੇ। ਆਪਣੇ ਜ਼ੋਰ 'ਤੇ ਜਿਉਣਾ ਸਿੱਖੋ। ਤੁਹਾਡਾ ਖੁਦ ਤੋਂ ਚੰਗਾ ਸਾਥੀ ਅਤੇ ਹਮਦਰਦ ਕੋਈ ਨਹੀਂ ਹੋ ਸਕਦਾ। ਮਨੁੱਖ ਦੀ ਇੱਕ ਵਿਸ਼ੇਸ਼ ਪ੍ਰਵਿਰਤੀ ਹੁੰਦੀ ਹੈ ਕਿ ਉਹ ਕਦੇ ਵੀ ਆਪਣੇ ਆਪ ਤੋਂ ਸੰਤੁਸ਼ਟ ਨਹੀਂ ਹੁੰਦਾ, ਕਦੇ ਵੀ ਖੁਦ ਤੋਂ ਖੁਸ਼ ਨਹੀਂ ਰਹਿੰਦਾ, ਪਰ ਜੋ ਹੈ ਉਸ ਤੋਂ ਜ਼ਿਆਦਾ ਪਾਉਣਾ ਚਾਹੁੰਦਾ ਹੈ, ਜੋ ਪਾ ਲਿਆ ਉਸ ਤੋਂ ਅੱਗੇ ਵਧਣਾ ਚਾਹੁੰਦਾ ਹੈ, ਆਪਣੇ ਜੀਵਨ ਵਿੱਚ ਪਰਿਵਰਤਨ ਲਿਆਉਣਾ ਚਾਹੁੰਦਾ ਹੈ। ਅਤੇ ਇਸ ਪ੍ਰਵਿਰਤੀ ਇਹ ਪ੍ਰਵਿਰਤੀ ਸੰਸਾਰ ਵਿੱਚ ਸਭ ਤੋਂ ਮਹਾਨ ਹੈ, ਕਿਉਂਕਿ ਇਸੇ ਪ੍ਰਵਿਰਤੀ ਦੇ ਚੱਲਦੇ ਹੀ ਸੰਸਾਰ ਵਿੱਚ ਵਿਕਾਸ ਆਉਂਦਾ ਹੈ। ਪਰ ਬਦਲਾਵ ਦੇ ਲਈ ਮਨੁੱਖ ਉਸ ਦੀ ਖੋਜ ਵਿੱਚ ਰਹਿੰਦਾ ਹੈ ਜੋ ਉਸ ਦੇ ਜੀਵਨ ਵਿੱਚ ਬਦਲਾਵ ਲਿਆ ਸਕੇ, ਉਸ ਨੂੰ ਮਾਰਗ ਦਿਖਾ ਸਕੇ ਅਤੇ ਉਸ ਦੇ ਜੀਵਨ ਵਿੱਚ ਪਰਿਵਰਤਨ ਲਿਆ ਸਕੇ। ਇਸ ਦੇ ਲਈ ਮਨੁੱਖ ਸੰਸਾਰ ਭਰ ਵਿੱਚ ਉਹਨੂੰ ਖੋਜਦਾ ਹੈ ਜੋ ਉਸਦੇ ਹੈ ਅਤੇ ਉਹ ਹੈ ਖੁਦ ਆਪ। ਜੇਕਰ ਕੋਈ ਤੁਹਾਡਾ ਜੀਵਨ ਬਦਲ ਸਕਦਾ ਹੈ ਤਾਂ ਸ਼ੀਸ਼ਾ ਵੇਖੋ, ਉਹ ਤੁਸੀਂ ਆਪ ਹੋ ਜੋ ਤੁਹਾਡਾ ਜੀਵਨ ਬਦਲ ਸਕਦੇ ਹੋ ਅਤੇ ਤੁਸੀਂ ਆਪਣੇ ਆਪ ਉਹ ਤੁਸੀਂ ਆਪ ਜੋ ਆਪਣੇ ਆਪ ਨੂੰ ਰਸਤਾ ਦਿਖਾ ਸਕਦੇ ਹੋ, ਜੀਵਨ ਵਿੱਚ ਬਦਲਾਅ ਲਿਆ ਸਕਦੇ ਹੋ, ਪਰਿਵਰਤਨ ਲਿਆ ਸਕਦੇ ਹੋ। ਇਸ ਲਈ ਪਹਿਚਾਨੋ ਆਪਣੀ ਅੰਦਰ ਦੀ ਸ਼ਕਤੀ ਨੂੰ ਤੇ ਵਿਸ਼ਵਾਸ ਕਰੋ ਕਿ ਸੰਸਾਰ ਵਿੱਚ ਤੁਹਾਡੇ ਤੋਂ ਸ਼ਕਤੀਸ਼ਾਲੀ ਹੋਰ ਕੋਈ ਨਹੀਂ ਜੋ ਤੁਹਾਡਾ ਜੀਵਨ ਬਦਲ ਦੇਵੇਗਾ। ਪਰ ਅੰਧ ਵਿਸ਼ਵਾਸ ਦਾ ਨਹੀਂ, ਆਤਮ ਵਿਸ਼ਵਾਸ ਦਾ ਹੱਥ ਫੜੋ, ਤੁਹਾਡੀਆਂ ਸਮੱਸਿਆਵਾਂ ਸਦਾ ਲਈ ਦੂਰ ਹੋ ਜਾਣਗੀਆਂ। ਅਗਲਾ ਹੈ ਮਨ। ਮਨ ਬੜੀ ਹੀ ਅਨੋਖੀ ਚੀਜ਼ ਹੈ। ਇਹ ਮਨ ਸਰੀਰ ਦੇ ਕਿਸ ਅੰਗ ਵਿੱਚ ਵੱਸਦਾ ਹੈ, ਕੋਈ ਨਹੀਂ ਜਾਣਦਾ, ਪਰ ਪੂਰਾ ਸਰੀਰ ਇਸ ਮਨ ਦੀ ਇੱਛਾ ਸਾਕਾਰ ਕਰਨ ਦੀ ਲਈ ਕੋਸ਼ਿਸ਼ ਕਰਦਾ ਹੀ ਰਹਿੰਦਾ ਹੈ। ਹੁਣ ਜੇਕਰ ਮਨ ਕੁਝ ਖਾਣ ਲਈ ਕਰੇ ਤਾਂ ਵਿਅਕਤੀ ਦੀ ਉਹੀ ਇੱਛਾ ਪੂਰੀ ਕਰਨ ਦਾ ਰਸਤਾ ਲੱਭਦਾ ਹੈ। ਮਨ ਜੇਕਰ ਕਿਸੇ ਨੂੰ ਦੁਸ਼ਮਣ ਸਮਝ ਲਵੇ ਤਾਂ ਵਿਅਕਤੀ ਕਿਸੇ ਵੀ ਤਰ੍ਹਾਂ ਦੇ ਉਸ ਨੂੰ ਕਿਸੇ ਵੀ ਤਰ੍ਹਾਂ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਜੇਕਰ ਮਨ ਕਿਸੇ ਨਾਲ ਪ੍ਰੇਮ ਕਰੇ ਤਾਂ ਉਸ ਦੀ ਪ੍ਰਸੰਨਤਾ ਦੇ ਲਈ ਵਿਅਕਤੀ ਹਰ ਸੀਮਾ ਲੰਘ ਜਾਂਦਾ ਹੈ। ਪਰ ਜੀਵਨ ਸੁਖੀ ਹੋਵੇ ਉਸ ਦੇ ਲਈ ਜ਼ਰੂਰੀ ਹੈ ਮਨ ਖਾਲੀ ਹੋਵੇ ਤੇ ਮਨ ਨੂੰ ਭਾਵਨਾਵਾਂ ਤੋਂ ਮੁਕਤ ਰੱਖਣਾ ਜ਼ਰੂਰੀ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਔਨ ਰੱਖਣਾ ਤਾਂ ਕਿ ਨਵੀਂ ਵੀਡੀਓ ਵੀ ਦੇਖ ਸਕੋ। ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਪ੍ਰਗਟ ਕਰਿਆ ਕਰੋ। ਧੰਨਵਾਦ ਵੀਡੀਓ ਦੇਖਣ ਲਈ।